ਸ਼੍ਰੀਨਗਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ ਪ੍ਰੋਗਰਾਮ ਕਰਾਇਆ ਗਿਆ, ਉਸ ਦੇ ਉੱਤੇ ਐਸਜੀਪੀਸੀ ਨੂੰ ਇਤਰਾਜ਼ ਸੀ ਤੇ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ। Jathedar Gadgajj ਦਾ ਕਹਿਣਾ ਹੈ ਕਿ ਪੰਥ ਦੇ ਕੰਮ ਪੰਥ ਨੂੰ ਕਰ ਲੈਣ ਦਿਓ, ਸਰਕਾਰ ਉਹ ਕੰਮ ਕਰੇ ਜੋ ਉਹਨਾਂ ਦੇ ਬਣਦੇ ਨੇ ਤੇ ਜ਼ਿਆਦਾ ਹੀ ਸਹਿਯੋਗ ਦੇਣਾ ਹੈ ਤਾਂ ਸਾਡੇ ਕੋਲ ਕਿਉਂ ਨਹੀਂ ਆ ਜਾਂਦੇ।
ਪੰਜਾਬ ਸਰਕਾਰ ਆ ਜਾਏ ਅਕਾਲ ਤਖਤ ਸਾਹਿਬ ਆਣ ਕੇ ਦੱਸੇ ਵੀ ਅਸੀਂ ਮਨਾਉਣਾ ਚਾਹੁੰਦੇ ਹਾਂ, ਸਾਨੂੰ ਰੂਪਰੇਖਾ ਜਾਂ ਅਸੀਂ ਕਿੱਦਾਂ ਸਹਿਯੋਗ ਕਰੀਏ ਸ਼੍ਰੋਮਣੀ ਕਮੇਟੀ ਦਾ, ਪੰਥ ਦਾ, ਕਿਉਂਕਿ ਪੰਥ ਦੇ ਕੰਮ ਪੰਥ ਨੇ ਕਰਨੇ, ਪੰਥ ਦੇ ਕੰਮ ਪੰਥ ਹੀ ਕਰੂ। ਪੰਥ ਨੂੰ ਪੰਥ ਦੀਆਂ ਪਰੰਪਰਾਵਾਂ ਦਾ ਪਤਾ, ਉਹ ਕੰਮ ਪੰਥ ਨੇ ਕਰਨੇ ਆ। ਪਰ ਇਹਨਾਂ ਦਾ ਕੀ ਯੋਗਦਾਨ ਹੋਵੇ, ਮੈਂ ਤੁਹਾਨੂੰ ਦੱਸ ਵੀ ਦਿੱਤਾ, ਬੜਾ ਕੁਝ ਕਰਨ ਵਾਲਾ ਕਰਨੇ, ਉਹਦੇ ਵਿੱਚ ਵੀ ਤੇ ਹੋਣਾ ਵੀ ਅਸੀਂ ਸ਼ਤਾਬਦੀ ਮਨਾਈ ਆ। ਇਸ ਕਰਕੇ ਦੇਖੋ ਇਹ ਆ ਜਾਣ, ਦੱਸਣ, ਆਪਣਾ ਪੱਖ ਰੱਖਣ, ਕੋਈ ਗੱਲ ਨਹੀਂ ਆ। ਅਕਾਲ ਤਖਤ ਸਾਹਿਬ ਜਿਹੜਾ ਵਾ ਉਹ ਤੇ ਸੱਚੇ ਪਾਤਸ਼ਾਹ ਦਾ ਸੱਚਾ ਤਖਤ ਆ, ਔਰ ਇਹ ਵੀ ਸਰਕਾਰ ਪੰਜਾਬ ਦੀ ਆ ਤੇ ਪੰਜਾਬ ਪੰਜਾਬੀ ਚੁਣਦੇ ਆ, ਤੇ ਇੱਥੇ ਸਾਡੇ ਸਾਰਿਆਂ ਦੇ ਦਿਲ ਦੇ ਵਿੱਚ, ਮਨ 'ਚ ਗੁਰੂ ਪ੍ਰਤੀ ਸ਼ਰਧਾ ਵਾ, ਭਾਵਨਾ, ਤੇ ਆ ਜਾਣ। ਤੇ ਉਹ ਸਹਿਯੋਗ ਕਰਨ ਦੇ ਬੜੇ ਤਰੀਕੇ ਆ ਤੇ ਕਰ ਸਕਦੇ ਤੇ ਕਰਨਾ ਚਾਹੀਦਾ।
ਆਪਸੀ ਤਾਲਮੇਲ ਦੀ ਕਮੀ।
ਦੇਖੋ ਕਿੰਨੀਆਂ ਸ਼ਤਾਬਦੀਆਂ ਪਹਿਲਾਂ ਲੰਘੀਆਂ, ਗੁਰੂ ਕੇ ਬਾਗ ਦੇ ਮੋਰਚੇ ਦੀ ਲੰਘੀ, ਜੈਤੋ ਦੇ ਮੋਰਚੇ ਦੀ ਲੰਘੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਚਾਰ ਸੌ ਪੰਜਾਹ ਸਾਲਾ ਪ੍ਰਕਾਸ਼ ਦਿਹਾੜਾ, ਗੁਰੂ ਅਮਰਦਾਸ ਜੀ ਦਾ ਜੋਤੀ ਜੋਤ, ਉਦੋਂ ਕੁਝ ਹੋਇਆ? ਗੁਰੂ ਰਾਮਦਾਸ ਜੀ ਦਾ ਗੁਰਿਆਈ ਪੁਰਬ ਤੇ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ, ਉਦੋਂ ਤੁਸੀਂ ਮੈਨੂੰ ਦੱਸੋਗੇ ਵੀ ਕੀ ਕੁਝ ਹੋਇਆ? ਹੁਣ ਐਤਕੀ ਚਲੋ ਕਰ ਰਹੇ ਆ, ਪਰ ਉਹ ਕਰਨ ਜੋ ਇਹਨਾਂ ਦਾ ਕਾਰਜ ਆ, ਉਹ ਕਰਨਾ ਚਾਹੀਦਾ ਵਾ। ਮੈਂ ਸਵਾਗਤ ਕਰੂੰਗਾ ਜੇ ਉਹਦੇ ਤੋਂ ਪਹਿਲਾਂ ਪਹਿਲਾਂ ਜਿਹੜਾ ਰੋਡ ਆ ਗੜ੍ਹ ਸ਼ੰਕਰ ਵਾਲਾ, ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸਰਕਾਰ ਕੱਲ ਤੋਂ ਸ਼ੁਰੂ ਕਰੇ, ਮੈਂ ਵੀ ਚੱਲ ਜੂੰਗਾ ਉੱਥੇ, ਔਰ ਵੱਡੇ ਪੱਧਰ ਦੇ ਉੱਤੇ ਮਹੀਨੇ ਦੋ ਮਹੀਨਿਆਂ 'ਚ ਨਿਬੇੜ ਦੇ, ਸਾਰਾ ਪੰਥ ਕਹੂਗਾ ਵਾਕਿਆ ਸਰਕਾਰ ਨੇ ਸ਼ਤਾਬਦੀ ਮਨਾਉਣ ਲਈ ਕੁਝ ਕਰਤਾ ਜੇ। ਉਹ ਕਰ ਦੇਣ ਇਹਨਾਂ ਦੇ ਕੰਮ।